ਹਾਂਜੀ, ਕੀ ਹਾਲ ਚਾਲ ਆ? ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ, ਸਿਹਤਾਂ ਕਾਇਮ ਹੋਣਗੀਆਂ, ਕੈਮੋ ਕੈਮ। ਤੇ ਅੱਜ ਆਪਾਂ ਸ਼ੋਅ ਖੋਲ੍ਹਦੇ ਹਾਂ। ਸ਼ੋਅ ਪਹਿਲਾਂ ਆਪਣੀ ਖੁੱਲ੍ਹੀ ਨਹੀਂ ਕਿਉਂਕਿ ਟਾਈਮ ਨਹੀਂ ਮਿਲਿਆ, ਭੱਜੇ ਫਿਰੇ, ਕਣਕ ਨੂੰ ਪਾਣੀ ਲਾਇਆ, ਹੁਣ ਵਿਹਲੇ ਹੋਏ ਹਾਂ। ਤੇ ਨੀਂਦ ਨੂੰਦ ਤਾਂ ਇੰਨੀ ਪੂਰੀ ਨਹੀਂ ਹੋਈ, ਇੱਧਰ ਤੁਰੀ ਫਿਰਦੀ ਹੋਵੇ। ਤੇ ਆਪਾਂ ਹੁਣ ਆਪਾਂ ਖੋਲ੍ਹਣ ਲੱਗੇ ਹਾਂ ਸ਼ੋਅ, ਠੀਕ ਆ। ਉਹ ਨਾਟ ਨਹੀਂ ਖੁੱਲ੍ਹ ਰਹੇ ਉਹਦੇ ਸ਼ੋਅ ਦੇ, ਦੋ ਦੋ ਨਾਟ ਆ। ਤੇ ਜਦੋਂ ਲਿਆਂਦਾ ਕਦੇ ਸ਼ੋਅ ਨਹੀਂ ਖੋਲ੍ਹੀ ਗਈ, ਉਸ ਕਾਰਨ ਜੁਗਾੜ ਪਈ ਖੜ੍ਹੀ ਹੈ। ਮੈਂ ਹਥੌੜਿਆਂ ਨਾਲ ਮਾਰ ਮਾਰ ਕੇ ਦੇਖੀ ਜਾਂਦਾ। ਆਪਾਂ ਨਾਟ ਖੋਲ੍ਹਾਂਗੇ, ਸ਼ੋਅ ਖੋਲ੍ਹਣੀ ਹੈ ਇਹਦੀ। ਸ਼ੋਅ ਖੋਲ੍ਹਦੇ ਹਾਂ, ਕੋਈ ਮਾੜਾ ਮੋਟਾ ਕੰਮ ਵਿੱਚ ਜਿਹੜਾ ਰਹਿੰਦਾ ਉਹ ਕਰਾਂਗੇ ਫਿਰ ਆਪਾਂ। ਬਾਕੀ ਦਿਖਾਵਾਂਗੇ ਤੁਹਾਨੂੰ ਅਗਲੇ ਪਾਰਟ 'ਚ। ਕਿਹੜਾ ਆਪਾਂ ਸ਼ੋਅ ਹੀ ਖੋਲ੍ਹਣੀ ਅੱਜ। ਆ ਜਾਓ, let's go. ਖੋਲ੍ਹ ਨਹੀਂ ਰਹੇ ਯਾਰ ਮਿੱਤਰੋ, ਕੀ ਕਰੀਏ ਹੁਣ, ਕੰਮ ਵਿਗੜਿਆ ਪਿਆ।
ਹਾਂਜੀ ਮਿੱਤਰੋ, ਖੁੱਲ੍ਹ ਨਹੀਂ ਰਹੇ ਯਾਰ, ਬੜੀ ਤਕੜੀ ਸ਼ੈ ਯਾਰ, ਭੈਣ ਆਹ ਚੀਜ਼ ਨਾਟ ਖੁੱਲ੍ਹ ਹੀ ਨਹੀਂ ਰਹੀ। ਇਹ ਵਾਲਾ ਨਾਟ, ਇਹ ਵਾਲਾ, ਸਿਰਫ ਦੋ ਨਾਟ ਆ ਤੇ ਮਿੰਟ 'ਚ ਸ਼ੋਅ ਖੁੱਲ੍ਹ ਜਾਣੀ। ਵੇਖ ਲਾ, ਦੂਜੀ ਵੀਡੀਓ ਆ ਗਈ ਤੇ ਪਰ ਖੁੱਲ੍ਹਣ ਦਾ ਨਾਂ ਨਹੀਂ ਲੈਂਦੀ। ਅੰਦਰ ਵੀ ਕੋਈ ਐਸਾ ਕੁਛ ਨਹੀਂ, ਪਤਾ ਨਹੀਂ ਕਿਵੇਂ ਲੱਗੀ ਹੈ ਯਾਰ, ਆਪਾਂ ਨੂੰ ਪਤਾ ਹੀ ਨਹੀਂ ਜਦੋਂ ਆਪਾਂ ਖੋਲ੍ਹੀ ਨਹੀਂ ਕਦੇ, ਕਿਵੇਂ ਖੁੱਲੂਗੀ। ਆਪਣੇ ਕੋਲ ਸਮਾਂ ਸੰਦ ਘੱਟ ਆ, ਆਹੀ ਚੀਜ਼ਾਂ ਆਪਣੇ ਕੋਲ ਚਾਬੀਆਂ ਚਾਰ, ਉਹ ਨਾਟ ਪਏ ਆ ਉਹਦੇ ਵਿੱਚ ਝੋਲੇ 'ਚ। ਇਹ ਹੁਣ ਖੁੱਲੂਗਾ ਪਾਨੇ ਨਾਲ, ਇਹਦਾ ਪਾਨਾ ਪੂਨਾ ਜੁਗਾੜ ਲਿਆਉਣਾ ਪਊਗਾ ਪਾਨਾ। ਅੰਦਰੋਂ ਹੀ ਦੇਖ ਲਓ, ਕੁਛ ਨਹੀਂ, ਬਸ ਨਾਟ ਖੋਲ੍ਹੇ ਪਏ ਅੰਦਰਲੇ, ਕਿੱਦਾਂ ਦੇ ਖੋਲ੍ਹੇ ਪਏ, ਉਵੇਂ ਲਈ ਫਿਰਦਾ ਖੁੱਲ੍ਹੀ ਅੰਦਰਲੇ ਨਾਟ ਬਿਨਾਂ ਖੋਲ੍ਹੇ ਹੀ ਲਈ ਫਿਰਦਾ, ਨਾਟ ਝੋਲੇ 'ਚ ਪਏ ਆ। ਮੈਂ ਹੀ ਦੋ ਤਿੰਨ ਵਾਰੀ ਟਰੈਕਟਰ ਲੈ ਗਿਆ, ਉਵੇਂ ਤੁਰਿਆ ਫਿਰਦਾ, ਜਮਾਂ ਹੀ ਨਹੀਂ ਖਿਸਕਦੀ ਯਾਰ। ਜਿਉਂ ਲਿਆਂਦਾ ਮੈਂ ਤਾਂ ਖੋਲ੍ਹੀ ਖੁੱਲ੍ਹੀ ਨਹੀਂ, ਨਹੀਂ ਖੋਲ੍ਹੀ, ਲੱਗਦਾ ਹੀ ਰੱਖੀ ਇਹਨਾਂ ਨੇ। ਨਾਟ ਖੁੱਲ੍ਹਦੇ ਰਹਿਣ ਨਾ, ਛੇਤੀ ਖੁੱਲ੍ਹ ਜਾਂਦੇ, ਔਖੇ ਬਹੁਤ ਕਰਨਗੇ। ਪੁਰਾਣੀ ਚੀਜ਼ ਅਠਾਈ ਸਾਲਾਂ ਬਾਅਦ ਖੁੱਲ੍ਹੂਗੀ ਹੁਣ ਲੱਗਦਾ ਇਹ। ਅਠਾਈ ਸਾਲ ਹੋ ਗਏ, ਅਠਾਈ ਤੋਂ ਪਤਾ ਨਹੀਂ ਉਨੱਤੀ, ਪਤਾ ਨਹੀਂ ਤੀਹ ਹੋ ਗਏ। ਅਠਾਈ ਸਾਲ ਤਾਂ ਮੈਂ ਪਿਛਲੇ ਪਹਿਲਾਂ ਹੀ ਸੁਣਦਾ ਹੁੰਦਾ, ਚਾਰ ਪੰਜ ਸਾਲ, ਉਨੱਤੀ ਤੀਹ ਦਾ ਹੋ ਗਿਆ, ਉਨੱਤੀ ਤੀਹ ਸਾਲ ਹੋ ਗਏ, ਚੁਰਾਨਵੇਂ ਮਾਡਲ ਹੈ।
ਅਤੇ ਹੁਣ ਆਪਾਂ ਕਿਵੇਂ ਕੀ ਕਰਕੇ ਆਉਣਾ, ਇਹਦਾ ਕੀ ਹੱਲ ਕਰੀਏ ਯਾਰ? ਪਾਨਾ ਪਿਆ, ਉਹਦਾ ਜੁਗਾੜ ਲਾਉਣਾ ਪਊ ਪੇਚਕਸ ਪਾ ਕੇ ਵਿੱਚ, ਉਹ ਵੇਹਣੀ ਆ ਫਿਰ ਕਿਵੇਂ ਖੁੱਲੂਗੀ ਕਿਵੇਂ ਨਹੀਂ। ਇੱਕ ਵੀਡੀਓ ਨਹੀਂ ਰੁਕਦੀ, ਕੀ ਕਰਕੇ ਹੁਣ ਕੰਮ ਔਖਾ ਹੋ ਗਿਆ ਮਿੱਤਰੋ। ਪਾਵਰ ਸਟੀਅਰਿੰਗ ਵੀ ਕਰਨਾ ਹੈ, ਹੈਂ, ਪੈਸਾ ਬੜਾ ਚਾਹੀਦਾ ਯਾਰ। ਪੈਸਾ ਹੁੰਦਾ ਮੈਂ ਬੜੇ ਸ਼ੌਂਕ ਪੂਰੇ ਕਰ ਲੈਂਦਾ। ਪੈਸਾ ਹੀ ਹੈ ਨਹੀਂ ਮੇਰੇ ਕੋਲੇ, ਪੈਸਾ ਹੀ ਹੈ ਨਹੀਂ ਮੇਰੇ ਕੋਲੇ, ਕੀ ਕਰੀਏ ਯਾਰ? ਜਦੋਂ ਚੀਜ਼ਾਂ ਨਾ ਹੋਣ ਛੇਤੀ ਖੁੱਲ੍ਹਦੀਆਂ ਨਹੀਂ ਆ। ਚਾਬੀ ਤਿਲਕੀ ਜਾਂਦੀ, ਨਾਟ ਹੀ ਗੋਲ ਹੋਈ ਜਾਂਦਾ, ਨਾਟ ਗੋਲ ਹੋਈ ਜਾਂਦਾ ਹੋਵੇ, ਨਾਟ ਗੋਲ ਹੋਣ ਲੱਗ ਜਾਂਦਾ, ਖੁੱਲ੍ਹਦਾ ਹੀ ਨਹੀਂ। ਮੁਸ਼ਕਲ ਆ ਯਾਰ ਖੁੱਲ੍ਹਣਾ ਖੁੱਲ੍ਹਣਾ ਇਹ। ਇਹ ਟੋਪਿਕ ਤਾਂ ਲੱਗਦਾ ਕੈਂਸਲ ਕਰਨਾ ਪਊਗਾ। ਜੇ ਖੁੱਲ੍ਹੇ ਨਾ, ਹੱਥਾਂ 'ਤੇ ਸੱਟਾਂ ਮਰਾਈ ਜਾਣ ਦਾ ਕੀ ਫਾਇਦਾ ਫਿਰ, ਹੈ ਨਾ? ਨਾ ਕੋਈ ਵੀਡੀਓ ਨੂੰ ਵਿਊਜ਼ ਦਿੰਦਾ, ਵੀ ਵਿਊ ਆਉਂਦੇ ਹਨ ਫਿਰ ਵੀ ਸੱਟਾਂ ਮਰਾਉਣ ਦਾ ਕੋਈ ਫਾਇਦਾ। ਆਹ ਦੇਖ ਲਓ ਮਿੱਤਰੋ, ਭੋਰਾ ਨਹੀਂ ਹਿਲਦਾ ਥੱਲੇ ਨੂੰ, ਭੋਰਾ ਨਹੀਂ ਹਿਲਦਾ ਜੇ ਭੋਰਾ ਹੀ ਹਿਲਦਾ ਹੋਵੇ। ਇਹ ਵਿੱਚੋਂ ਖੁੱਲ੍ਹ ਖੁੱਲ੍ਹ ਰਿਹਾ ਯਾਰ ਇੱਥੋਂ। ਉਹ ਦੇਖ ਲਓ, ਨਾਟ ਨੂਟ ਸਾਰੇ ਖੋਲ੍ਹੇ ਪਏ ਆ ਅਤੇ ਮੁਸ਼ਕਿਲ ਹੀ ਆ ਮਿੱਤਰੋ। ਇਹ ਵੀ ਖੋਲ੍ਹਣਾ ਲੱਗਦਾ ਕੈਂਸਲ ਹੋਊਗਾ ਹੁਣ, ਕਿਉਂਕਿ ਕੰਮ ਪੈ ਗਿਆ ਮੈਨੂੰ, ਮੈਨੂੰ ਜਾਣਾ ਪਊਗਾ। ਇੱਕ ਤਾਂ ਕੰਮ ਹੀ ਨਹੀਂ ਸਾਹ ਲੈਣ ਦੇ, ਹਰੇਕ ਕੰਮ ਅੱਧਾ ਦਸ ਪੰਦਰਾਂ ਦਿਨ ਹੋ ਗਿਆ ਅੱਜ ਕੋਈ ਚੱਜ ਨਾਲ ਕੋਈ ਵੀਡੀਓ ਨਹੀਂ ਬਣ ਰਹੀ, ਕੁਛ ਨਹੀਂ ਹੋ ਰਿਹਾ, ਕੋਈ ਨਾ ਪੰਗਾ ਪਿਆ ਹੀ ਰਹਿੰਦਾ ਰੋਜ਼ ਦਾ। ਪਤਾ ਨਹੀਂ ਕੀ ਚੱਕਰ ਆ ਯਾਰ। ਅਤੇ ਖੋਲ੍ਹਣਾ ਮੈਂ ਕੋਸ਼ਿਸ਼ ਕਰੂੰਗਾ, ਹੁਣ ਮੈਂ ਖੋਲ੍ਹੂੰਗਾ ਤਾਂ ਫਿਰ ਬਲੌਗ ਆਪਾਂ ਬਣਾ ਲਾਂਗੇ ਮਿੰਟ 'ਚ ਹੀ ਆਪਾਂ। ਅਤੇ ਖੋਲ੍ਹਣਾ ਜ਼ਰੂਰ ਆ ਇਹ, ਮੈਂ ਖੋਲ੍ਹਣੀ ਖੋਲ੍ਹਣੀ ਆ ਹੁਣ, ਵੇਖੀ ਜਾਊਗੀ, ਜਾਂ ਕੈਂਸਲ ਨਹੀਂ ਮੈਂ ਕਰਦਾ, ਮੈਂ ਖੋਲ੍ਹੂੰਗਾ ਇਹਨੂੰ। ਅਤੇ ਬਾਕੀ ਬਾਕੀ ਮਾੜੀ ਜਿਹੀ ਖਿੱਚ ਕੇ ਰੱਖੋ ਥੋੜ੍ਹਾ ਜਿਹਾ ਕੰਮ, ਮਤਲਬ ਕਿ ਪੰਜ ਸੌ ਵੀਹ ਵੀ ਆ ਜਾ ਕਰਨ ਜਾਂ ਹਜ਼ਾਰ ਆ ਜਾ ਕਰਨ, ਵਾਧੂ ਹੈ ਯਾਰ, ਥੋੜ੍ਹਾ ਮੋਟਾ ਵਾਚ ਟਾਈਮ ਵਧੇ। ਠੀਕ ਆ ਮਿੱਤਰੋ, ਓਕੇ ਮਿੱਤਰੋ, ਬਾਏ, ਸਲੂਟ ਆ ਤੁਹਾਨੂੰ ਸਾਰਿਆਂ ਨੂੰ। ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ।